ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਇੱਕ ਛੋਟੀ ਜੀ ਗੱਲ, ਛੋਟੀ ਜੀ ਗੱਲ ਤੁਹਾਡੇ ਮੈਂ ਪੱਲੇ ਪਾਉਣਾ ਆ। ਬਾਈ ਵਰਗਿਆਂ ਨੂੰ ਪਹਿਲਾਂ ਵੀ ਤੁਹਾਨੂੰ ਵੀਡੀਓ ਲਾਤੀਆਂ, ਰੀਲਾਂ ਲਾਤੀਆਂ, ਪੰਜ ਗਰਾਈ ਤੋਂ ਆਏ ਆ, ਬੱਚਾ ਲੈ ਕੇ ਗਏ ਆ। ਤੇ ਮੇਨ ਇਹਨਾਂ ਦਾ ਕੰਮ ਕੀ ਆ? ਉਹ ਵੀਰ ਤਾਂ ਕਰਦਾ ਡਰਾਈਵਰੀ, ਆ ਵੀਰਾ ਮਾਸਟਰ ਆ। ਪਰ ਜਵਾਕ ਨੂੰ ਇਹ ਕਹਿੰਦੇ ਵੀ ਅਸੀਂ ਨੌਕਰੀ ਨੂਕਰੀ ਨਹੀਂ, ਕਹਿੰਦੇ ਇੱਕ ਕਹਿੰਦੇ ਬਿਜ਼ਨਸਮੈਨ ਹੀ ਬਣਾਉਣਾ, ਪਸ਼ੂ ਢਾਂਡੇ 'ਚ ਪਾ ਰਹੇ ਆ। ਤੇ ਕੀ ਗੱਲ ਬਾਈ ਤੁਸੀਂ?
ਬਸ ਆਏਂ ਨੌਕਰੀਆਂ ਦਾ ਥੋੜਾ ਜਿਹਾ ਐਂ ਹੁੰਦਾ, ਸਰਦਾਰੀ ਹੈ ਨਹੀਂ ਇੱਕ ਤਾਂ।
ਹਾਂਜੀ।
ਤੇ ਬਾਕੀ ਜਿਵੇਂ ਕਹ ਲਓ ਬਿਜ਼ਨਸ ਹੈਗਾ, ਉਦੋਂ ਜਦੋਂ ਇਹਨੇ ਵੱਡਾ ਹੋਣਾ, ਉਦੋਂ ਨੂੰ ਇੱਕ ਮਤਲਬ ਉਹਨੇ ਕਮਾਉਣ ਜੋਗੇ ਅਸੀਂ ਬ- ਮਤਲਬ ਉਸ ਲੈਵਲ ਤੇ ਇਹਨੂੰ ਲੈ ਜਾਵਾਂਗੇ ਵੀ ਉਹ ਉੱਥੋਂ ਹੀ ਕੰਮ ਸਟਾਰਟ ਕਰ ਦੂਗਾ।
ਹੂੰ ਹੂੰ
ਕਿੱਥੇ ਜੌਬ ਜ਼ੀਰੋ ਤੋਂ ਸਟਾਰਟ ਕਰੂਗਾ।
ਹੁਣ ਇਹ ਘਰੇ ਸਾਂਭਦਾ ਜ- ਜਾਨਵਰ ਸਾਰੇ ਇਹ?
ਪੂਰੇ ਪੂਰੇ।
ਬੱਕਰੀਆਂ ਬੱਕਰੀਆਂ ਕਿੰਨੀਆਂ ਬੱਕਰੀਆਂ ਰੱਖ ਰੱਖੀਆਂ ਨੇ?
ਬੱਕਰੀਆਂ ਹੈਗੀਆਂ ਅੱਠ ਨੌ।
ਅੱਠ ਨੌ ਹੈਗੀਆਂ।
ਹੂੰ।
ਕੱਲਾ ਇਕੱਲਾ ਹੀ ਸਾਂਭਦਾ ਹੁੰਦਾ ਕਾਕੇ? ਕਿਹੜੀ ਕਲਾਸ 'ਚ ਹੋ ਗਿਆ?
ਥਰਡ।
ਥਰਡ 'ਚ ਹੋ ਗਿਆ। ਕਿਹੜੇ ਸਕੂਲ 'ਚ ਪੜ੍ਹਦਾ ਹੈ?
ਸੰਤ ਮੋਹਨ ਦਾਸ।
ਸੰਤ ਮੋਹਨ ਦਾਸ। ਕਿਹੜਾ ਪਿੰਡ ਹੈ?
ਕੋਟ ਸੁਖੀਆ।
ਤੇ ਹੂੰ
ਕੋਟ ਸੁਖੀਆ। ਕਿੱਥੇ ਰਹਿ ਗਿਆ?
ਹੂੰ ਹੂੰ
ਜ਼ਿਲ੍ਹਾ ਕਿਹੜਾ ਪੈਂਦਾ?
ਫਰੀਦਕੋਟ।
ਫਰੀਦਕੋਟ। ਸੰਗ ਦਾ ਕਾਕਾ ਭਾਈ। ਤੇ ਯਾਰ ਮੈਂ ਤਾਂ
ਬਾਕੀ ਇਹ ਸਾਂਭਦਾ ਪੂਰੀ ਚੀਜ਼ ਆ।
ਹਾਂ।
ਜਿੰਨੇ ਵੀ ਪਸ਼ੂ ਆ, ਜੇ ਅਸੀਂ ਘਰੋਂ ਕਿਤੇ ਵਿਆਹ ਸ਼ਾਦੀ ਤੇ ਜਾ ਵੀ ਵੜੇ ਆ, ਪੂਰੀ ਨੌਲੇਜ ਆ ਦਾਣੇ ਦੀ, ਕਿਤੇ
ਹੂੰ ਹੂੰ
ਵੀ ਦਾਦੇ ਨਾਲ ਰਲ ਕੇ, ਮਤਲਬ ਇਹ ਤੇ ਦਾਦਾ ਰਲ ਕੇ।
ਕਿੰਨੇ ਦਾਣਾ ਕਿਹਨੂੰ ਕਿੰਨਾ ਪਾਉਣਾ ਹੈ, ਕਿਹੜੀ ਬੱਕਰੀ ਨੂੰ ਕਿੰਨਾ ਪਾਉਣਾ ਹੈ।
ਠੀਕ ਹੈ।
ਹਾਲਾਂਕਿ ਕਬੂਤਰ ਆ, ਬਲੂੰਗੜੇ ਰੱਖੇ ਆ ਇਹਨੇ।
ਵੀ ਸ਼ੌਂਕ ਇਹਨੂੰ ਕਹਿਣ ਦਾ ਭਾਵ ਵੀ ਸਰਦਾਰੀ ਵਾਲੇ ਸ਼ੌਂਕ ਪਾਤੇ।
ਸ਼ੌਂਕ ਪੂਰੇ ਜਾਨਵਰਾਂ ਦੇ ਇਹਦੇ।
ਸਰਦਾਰੀ ਜ਼ਰੂਰੀ ਨਹੀਂ ਪੈਸੇ ਨਾਲ ਹੁੰਦੀ ਹੈ, ਨਾ ਕੋਈ ਜ਼ਮੀਨਾਂ ਨਾਲ ਹੁੰਦੀ ਹੈ, ਸਰਦਾਰੀ ਹੁੰਦੀ ਹੈ ਦਿਮਾਗ ਤੋਂ, ਦਿਮਾਗ ਨਾਲ ਸਰਦਾਰ- ਸਰਦਾਰੀ ਹੁੰਦੀ ਹੈ।
ਨਾ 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 ਜ਼ਮੀਨਾਂ ਨਾਲ, ਦਿਮਾਗ ਨਾਲ।
ਮੈਂ ਤਾਂ ਕਹਿੰਦਾ ਪੁੱਤ ਤਰੱਕੀਆਂ ਕਰੀ। ਤੇ ਆਪਾਂ ਅੱਜ ਕਾਕੇ ਨੂੰ ਬਾਈ ਇੱਕ ਆਫਰ ਦਿੰਨਾ ਮੈਂ ਆਪਦੇ ਕੋਲੋਂ, ਜਿੱਦੇ ਕੋਈ ਚੰਗੀ ਬੱਕਰੀ ਹੋਈ ਮੇਰੇ ਕੋਲੇ ਲਿਆਈ, ਤੈਨੂੰ ਫਰੀ ਕ੍ਰਾਸ ਕਰਾ ਕੇ ਦੇਣੀ ਆ। ਠੀਕ ਆ? ਹਾਂ, ਤੈਨੂੰ ਫਰੀ ਕ੍ਰਾਸ ਕਰਾ ਕੇ ਦੇਣੀ ਆ। ਜੇ ਬਾਈ ਕੋਈ ਜਵਾਕ ਤਰੱਕੀ ਕਰਦਾ ਹੈ ਤੇ ਜੇ ਬਾਈ ਆਪਾਂ ਨਾਲ ਨਾ ਖੜੀ, ਆਪਣੇ ਫਿੱਟੇ ਲਾਹਨਤ ਹੈ। ਤੇ ਪਹਿਲਾਂ ਤਾਂ ਯਾਰ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਜਵਾਕ ਨੂੰ ਆ ਕੀਤੇ ਚ ਪਾਈ ਜਾਂਦੇ ਤੁਸੀਂ। ਕੋਈ ਗੱਲ ਨਹੀਂ, ਨਸਲੀ ਤੇ ਕੰਮ ਕਰਾਓ ਬਾਈ, ਨਸਲ ਤੇ।
ਠੀਕ।
ਪਹਿਲਾਂ ਹੁਣ ਕਿੰਨੀਆਂ ਅਹ ਕਿੰਨੀਆਂ ਕੁ ਬੱਕਰੀਆਂ ਸੂਈਆਂ ਸਾਈਆਂ ਜਾਂ ਕਿੰਨੀਆਂ ਕੁ ਵੇਚਾ ਵੱਟੀ ਕਿੰਨੀ ਕੀਤੀ ਹੈ ਪਹਿਲਾਂ ਤੁਸੀਂ?
ਬੱਚੇ ਬੱਚੇ ਹੀ ਵੇਚੇ ਆ, ਜਿਵੇਂ ਮਤਲਬ ਮਤਲਬ ਪੰਜ ਸੱਤ ਬੱਚੇ
ਵੇਚਾ ਬੱਕਰੀ ਬੱਚੇ
ਵੀ ਕਹਿਣ ਦਾ ਭਾਵ ਆ ਹੁਣ ਮਨ ਤਾਂ ਨਹੀਂ ਫਿੱਕਾ ਪਿਆ
ਵੇਚੇ ਆ।
ਨਾ ਨਾ।
ਬੱਕਰੀਆਂ ਤੋਂ, ਲਾਡ ਪਿਆਰ ਪੈ ਗਿਆ।
ਨਾ ਨਾ ਨਾ।
ਇਹ ਕੰਮ ਇਹੋ ਜਿਹਾ, ਜਦੋਂ ਇਹਦੇ 'ਚ ਬਾਈ ਲਾਡ ਪਿਆਰ ਪੈ ਗਿਆ ਤੁਸੀਂ ਫੇਲ ਹੀ ਨਹੀਂ ਹੁੰਦੇ।
ਹਾਂਜੀ।
ਜਦੋਂ ਤੁਸੀਂ ਐਂ ਸੋਚੀ ਜਾਓਗੇ ਨਾ ਵਿਕਦਾ ਨਹੀਂ, ਵਿਕਦੀ ਨਹੀਂ, ਮਰ ਗਈ, ਉਹ ਕਰ ਗਈ, ਲੋਕਾਂ ਦੀਆਂ ਸੁਣ ਲੀਆਂ, ਲੋਕਾਂ ਦੀਆਂ ਨਾ ਸੁਣਿਆ ਕਰੋ, ਲੋਕ ਮੇਰੇ ਬਾਰੇ ਬਹੁਤ ਕੁਝ ਬੋਲਦੇ ਆ।
ਬਾਕੀ ਘਾਟੇ ਵਾਧੇ ਘਾਟੇ ਵਾਧੇ ਚੱਲਦੇ ਹੀ ਰਹਿੰਦੇ ਆ।
ਤੁਸੀਂ ਯਾਰ ਕਿੰਨੇ ਕਿੰਨੇ ਕਿਲੋਮੀਟਰ ਪਿੰਡ ਪੈ ਗਿਆ ਤੁਹਾਡਾ ਇੱਥੋਂ?
ਦਾ ਕੰਮ
ਡੇਢ ਸੌ, ਇੱਕ ਸੌ ਸੱਠ।
ਡੇਢ ਸੌ ਇੱਕ ਸੱਠ।
ਹੁਣ ਇੱਕ ਸੌ ਸੱਠ ਕਿਲੋਮੀਟਰ ਪਿੰਡ ਪਿਆ, ਮੇਰੇ ਕੋਲੇ ਤੁਸੀਂ ਆਏ ਆ, ਉਦੋਂ ਤੁਸੀਂ ਭਾਵੇਂ ਬਾਈ ਜੀ ਬਾਈ ਜੀ ਕਹਿੰਦੇ ਹੋ, ਇੱਥੇ ਜੀ ਹਟਾਤੀ ਨਾ ਤੁਹਾਡੀ ਮੈਂ। ਗੱਲ ਇਹ ਹੁੰਦੀ ਆ ਵੀ ਮਾਣ ਨਹੀਂ, ਮਾਣ ਨਹੀਂ ਕਰਨਾ ਚਾਹੀਦਾ, ਖੜੋ ਜਿਹਦੇ ਨਾਲ ਖੜਨਾ।
ਮਾਨ ਨਹੀਂ, ਜਿਹੜਾ ਮਾਨ ਕਰ ਗਿਆ ਤਾਂ ਉਹ ਸਮਝ ਲਓ ਖਤਮ।
ਹੰਕਾਰ। ਇੱਕ ਬਾਈ ਮੈਂ ਤੈਨੂੰ ਹੋਰ ਦੱਸਦਾ, ਜਵਾਕ ਨੂੰ ਇੱਕ ਚੀਜ਼ ਆ ਜ਼ਰੂਰ ਸਿਖਾਇਓ। ਇੱਕ ਤਾਂ ਪੁੱਤ ਕਿਸੇ ਦੀ ਗੱਲ ਨਹੀਂ ਕਰਨੀ ਆਪਾਂ, ਜੇ ਕੋਈ ਚੰਗਾ ਆਪਦੇ ਘਰੇ ਆ, ਮਾੜਾ ਆਪਦੇ ਘਰੇ ਆ, ਆਪਾਂ ਉਹਦੀ ਪਿੱਠ ਪਿੱਛੇ ਗੱਲ ਨਹੀਂ ਕਰਨੀ। ਜੇ ਕੋਈ ਮੋੜ ਤੇ ਤੇਰੇ ਮੇਰੇ ਕਰੀ ਜਾਂਦਾ, ਉੱਥੇ ਆਪਾਂ ਤਾੜੀ ਮਾਰ ਕੇ ਹੱਸਦੇ ਆ, ਉਹ ਨਹੀਂ ਹੱਸਣਾ। ਜੇ ਉਹ ਤਾੜੀ ਮਾਰ ਮਾਰ ਜਿਹੜੀਆਂ ਬੰਦੇ ਗੱਲਾਂ ਕਰਦੇ, ਉੱਥੋਂ ਉੱਠ ਕੇ ਆ ਜਾ। ਆਹ ਚੀਜ਼ਾਂ ਦੇ ਪੱਲੇ ਜ਼ਰੂਰ ਪਾਈ। ਜੇ ਕੋਈ ਤੇਥੋਂ ਮਾੜਾ ਹੈ, ਉਹਨੂੰ ਮਾੜਾ ਕਹਿ ਕੇ ਤਾੜੀ ਮਾਰ ਕੇ ਨਾ ਹੱਸੀ, ਸਗੋਂ ਉਹਦੇ ਨਾਲ ਖੜ ਜੀ। ਆਹ ਚੀਜ਼ਾਂ ਮੇਰੇ ਵੀ ਜ਼ਰੂਰ ਸਿਖਾ ਦਿਓ। ਚੰਗਾ ਪੁੱਤ, ਓਕੇ।
ਬਾਏ। ਬੱਚਾ ਕਿੱਥੇ ਤੇਰਾ? ਲਿਆ ਚੱਕ ਕੇ। ਲਓ ਜੀ, ਆਹ ਬੱਚਾ ਦਿੱਤਾ ਕਾਕੇ ਨੂੰ। ਪਸੰਦ ਆ ਪੁੱਤ? ਸਾਲ ਤੱਕ ਗਾਰੰਟੀ ਆ। ਵੱਡਾ ਵੀਰ ਆ ਤੇਰਾ, ਚਾਚੂ ਨਾ ਕਿਹਾ ਕਰ। ਸਾਲ ਤੱਕ ਗਾਰੰਟੀ ਆ, ਫੁੱਲ ਤਿਆਰ ਕਰਨਾ, ਸਾਲ ਬਾਅਦ ਤੇਰੇ ਕੋਲੇ ਪਿੰਡ ਆਉਣਾ, ਤੇਰੀ ਤੇ ਇਹਦੇ ਨਾਲ ਵੀਡੀਓ ਲਾਉਣੀ ਆ। ਠੀਕ ਆ ਸੰਗਤੋ, ਠੀਕ ਆ ਦੋਸਤੋ, ਇੰਨਾ ਤੁਹਾਡਾ ਵੀ ਧੰਨਵਾਦ ਆ ਬਾਈ ਜਿਹੜਾ ਜਵਾਕ ਨੂੰ ਚੀਜ਼ ਦਵਾਈ ਆ, ਚੰਗੀ ਦਿੱਤੀ ਆ ਚੰਗੀ। ਸਾਲ ਤੱਕ ਕੋਈ ਗਾਰੰਟੀਆਂ ਨਹੀਂ ਲੈਂਦਾ, ਆਪਾਂ ਲੈਂਦੇ ਆ ਭਾਈ। ਜੇ ਨਾ ਬਣਿਆ ਨਾ ਕੁਛ ਨਹੀਂ ਹੁੰਦਾ, ਹੋਰ ਜੰਮਣਗੀਆਂ, ਹੋਰ ਲੈ ਜਾਓ, ਕੋਈ ਚੱਕਰ ਨਹੀਂ ਹਨਾ। ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਧੰਨਵਾਦ।